ਜੇ ਰਸ ਬਿਸਰ ਗਏ ਰਸਿਆਰ, ਜੇ ਰਸ ਬਿਸਰ ਗਏ ਰਸਿਆਰ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਰਾਮ ਰਸ ਪੀਆ।
Audio Jungle. Audio Jungle. Audio Jungle.
ਕਾਫੀ ਦਿਨ ਹੀ ਹੋ ਗਏ ਆ। ਨਹੀਂ, ਆਹ ਮੇਰੇ ਮਿਸਿਜ਼ ਆਏ, ਇਹਨਾਂ ਦੇ ਗੋਡੇ ਜ਼ਿਆਦਾ ਦਰਦ। ਮੈਂ ਤਾਂ ਫਿਰ ਇੱਥੇ ਹੀ ਆਇਆ ਸੀ, ਮੈਂ ਕਿਹਾ ਚਲੋ ਦੇਖਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਵਾਰੀ ਫੇਰ ਗੁਰਦੁਆਰਾ ਤਲਣ ਸਾਹਿਬ ਆਏ ਹਾਂ। ਇੱਥੇ ਨੈਕਸਜਨ ਇੰਡੀਆ ਪ੍ਰਾਈਵੇਟ ਲਿਮਟਿਡ ਵੱਲੋਂ ਇੱਕ ਕੈਂਪ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਐਕੂਪ੍ਰੈਸ਼ਰ ਦੇ ਰਾਹੀਂ ਹਰ ਇੱਕ ਬਿਮਾਰੀ ਦਾ ਇਲਾਜ ਬੜੇ ਹੀ ਸੁਖਾਵੇਂ ਤਰੀਕੇ ਨਾਲ ਕੀਤਾ ਜਾਂਦਾ ਹੈ। ਇੱਥੇ ਦਾ ਜਿਹੜਾ ਟ੍ਰੀਟਮੈਂਟ ਹੈ, ਉਹ ਫ੍ਰੀ ਆਫ ਕਾਸਟ ਹੈ ਔਰ ਇਹਦੇ ਜਿਹੜੀ ਦਵਾਈਆਂ ਦਿੱਤੀਆਂ ਜਾਂਦੀਆਂ, ਉਹਦੇ ਵਿੱਚ ਵੀ 20% ਡਿਸਕਾਊਂਟ ਹਰ ਮਰੀਜ਼ ਨੂੰ ਦਿੱਤਾ ਜਾਂਦਾ ਹੈ। ਤਾਂ ਸਾਡੇ ਨਿਊਜ਼ ਚੈਨਲ ਵੱਲੋਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਆ ਕੇ ਇਸ ਜਿਹੜਾ ਕੈਂਪ ਲੱਗਾ ਹੈ, ਇਸ ਦਾ ਲਾਹਾ ਲਓ, ਫਾਇਦਾ ਲਓ ਔਰ ਹੋਰ ਲੋਕਾਂ ਨੂੰ ਵੀ ਇਹਨਾਂ ਦੀ ਰੂਪਰੇਖਾ ਬਾਰੇ ਦੱਸੋ ਕਿ ਆਪਣੀ ਬਿਮਾਰੀਆਂ ਦਾ ਇਲਾਜ ਸੁਖਾਵੇਂ ਤਰੀਕੇ ਨਾਲ ਕਰਾ ਸਕਣ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸਾਹਿਲ ਸ਼ਰਮਾ। ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਬਾਬਾ ਤੱਲਣ ਸਾਹਿਬ ਵਿਖੇ ਫ੍ਰੀ ਨੈਚੁਰੋਪੈਥੀ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਤੁਹਾਡੇ ਸਾਹਮਣੇ ਆਹ ਸੰਗਤਾਂ ਇਸ ਕੈਂਪ ਦਾ ਲਾਹਾ ਲੈ ਰਹੀਆਂ ਹਨ ਤੇ ਕਈ ਸੰਗਤਾਂ ਨੇ ਇੱਥੋਂ ਲਾਹਾ ਲਿਆ ਹੈ। ਕਿਸੇ ਨੂੰ ਪੁਰਾਣੀ ਤੋਂ ਪੁਰਾਣੀ ਪ੍ਰੋਬਲਮ ਵੀ ਹੈ, ਪੈਰਾਲਾਈਜ਼, ਮਾਈਗ੍ਰੇਨ, ਕਿਸੇ ਦੀ ਗਰੀਸ ਦੀ ਕਮੀ ਹੈ, ਬੈਕ ਦੀ ਕਮੀ ਹੈ, ਪ੍ਰੋਬਲਮ ਹੈ, ਜਾਂ ਕਿਸੇ ਨੂੰ ਕੋਈ ਡਿਸਕ ਸਲਿੱਪ ਹੈ, ਡਿਸਕ ਬਲਜ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਦਾ ਸਾਰਾ ਟ੍ਰੀਟਮੈਂਟ ਜਿਹੜਾ ਨੈਚੁਰੋਪੈਥੀ ਐਕੂਪ੍ਰੈਸ਼ਰ ਵਿਧੀ ਰਾਹੀਂ ਕੀਤਾ ਜਾਂਦਾ ਹੈ। ਤੇ ਕਿਸੇ ਵੀ ਮੇਰੇ ਵੀਰ, ਭੈਣ, ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਇੱਥੇ ਹਰ ਐਤਵਾਰ ਨੂੰ ਆ ਕੇ ਆਪਣਾ ਇਲਾਜ ਕਰਾ ਸਕਦਾ ਹੈ। ਤੇ ਇਹ ਸੰਦੇਸ਼ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ ਕਿ ਲੋਕ ਇਸ ਚੀਜ਼ ਦਾ ਵੱਧ ਤੋਂ ਵੱਧ ਲਾਹਾ ਲੈ ਸਕਣ। ਸਤਿ ਸ਼੍ਰੀ ਅਕਾਲ ਜੀ।